ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਹਾਂ ਬਣਾਉਣ ਪਿੰਡ ਰਾਜਾ ਸਾਂਸੀ ਢਿੱਲੋਂ ਡੇਅਰੀ ਫਾਰਮ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਤਿੰਨ ਝੋਟੀਆਂ ਤੇ ਇੱਕ ਵੈੜ। ਆਪਾਂ ਪਹੁੰਚੇ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੱਗੇ ਭਾਈ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾ ਭਾਜੀ ਮੇਰਾ ਹਰਮਨ ਜੇ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਵੀਰ ਜੀ। ਫੋਨ ਨੰਬਰ ਮੇਰਾ ਹੈਗਾ ਏ ਬਿਆਸੀ ਛੇ ਇਕਤਾਲੀ ਬਤਾਲੀ ਇੱਕ ਇਕੱਤੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਭਾਜੀ।
ਅੱਜ ਤੋਂ ਕਰੀਏ ਝੋਟੀ ਤੋਂ?
ਹਾਂਜੀ, ਉਧਰੋਂ ਸੂਈ ਮੈਂ ਤੋਂ ਕਰ ਲਈਏ ਸ਼ੁਰੂ ਆ ਜੀ।
ਠੀਕ ਹੈ ਬਾਈ, ਦੱਸਿਓ ਕਿੰਨਵਾਂ ਸੂਆ ਸੂਈ ਜੇ?
ਆ ਵੇਖੋ ਭਾਈ, ਤੀਜਾ ਸੂਆ ਮੈਂ ਸੂਈ ਆ।
ਅੱਛਾ ਜੀ।
ਅੱਖਾਂ ਵਾਲੇ ਵੱਲ ਹੀ ਫਿਰਦੀ ਆ। ਆਉਂਦੀ ਫੁੱਟ ਫੁੱਟ ਬਾਹਰ ਤੇ ਨਹੀਂ ਜੱਗੇ ਭਾਜੀ।
ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ ਸਹੀ ਗੱਲ ਆ।
ਵੇਖੋ,
ਲਓ ਜੀ, ਚੱਡਾ ਜਿਹੜਾ ਐਨ ਅੱਛਾ ਗਾਂ ਵਰਗਾ ਲੱਗਾ।
ਪਸਮਾਲ ਆਇਆ, ਥਣ ਕੱਢਦੀ ਮੈਂ ਭਾਈ, ਚਵਾ ਦੇ ਆਂਦੀ ਮੈਨੂੰ ਹੀ ਲੱਗਾ।
ਅੱਛਾ ਜੀ।
ਮੈਂ ਤਾਂ ਚਵਾ ਗਲਤ ਹੋਵੇ, ਭੂਰ ਹੋਵੇ, ਛੱਟਾ ਹੋਵੇ, ਘੱਟ ਵੱਧ ਹੋਵੇ, ਗਰੰਟੀ ਆਪਣੀ ਫੁੱਲ ਆਈ ਦੀ।
ਅੱਛਾ ਜੀ।
ਆ ਵੇਖੋ, ਪਰਸੋਂ ਦੀ ਸੂਈ ਆ, ਇਹ ਬੋਲਾ ਹੀ ਆ ਸੱਤ ਅੱਠ ਕਿਲੋ, ਮੇਲ ਕਾਫ ਮਗਰਿਆ ਮੈਂ ਇਹਦੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਜੀ, ਆਹ ਵਾਲਾ ਚੈੱਕ ਕਰ ਸਕਦੇ, ਬਿਲਕੁਲ ਤਾਜ਼ਾ ਬੱਚਾ, ਮੇਲ ਕਾਫ ਆ ਗਿਆ ਜੀ, ਐਨ ਜੈਡ ਬਲੈਕ ਆ।
ਬਾਕੀ ਰਾਜੀ ਵੇਖੋ ਮੈਂ ਭਾਜੀ ਕਿੰਨੀ ਆ।
ਠੀਕ ਹੈ ਜੀ।
ਹਾਂਜੀ, ਦੁੱਧ ਭਾਜੀ ਵੱਡੀ ਮੈਂ ਤੇਰਾਂ ਚੌਦਾਂ ਕਿਲੋ ਵਾਲੀ ਆ ਤੇ
ਬਈ ਕਿੰਨਾ ਦੁੱਧ ਭਰੀ ਜਾਊਗੀ? ਲਓ ਜੀ, ਤੇਰਾਂ ਚੌਦਾਂ ਲੀਟਰ ਦੁੱਧ ਭਰੂਗੀ ਤੇ ਚੱਡਾ ਜਿਹੜਾ ਐਨ ਐਚ ਐਫ ਗਾਂ ਵਰਗਾ ਹੀ ਲੱਗਾ ਪਿਆ ਵਾ ਤੇ ਹੈ ਵੀ ਅੱਖਾਂ ਵਾਲਾ ਵਾ।
ਤੁਰਦੀ ਭਾਈ ਭਲਵਾਨਾਂ ਵਾਂਗੂ ਮੈਂ।
ਠੀਕ ਹੈ ਜੀ।
ਹਾਂਜੀ,
ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ, ਐਨ ਜੈਡ ਬਲੈਕ ਆ ਤੇ ਸੂਆ ਤੀਸਰਾ ਸੂਈ ਆ ਕਰਮ ਵਾਲੀ। ਮੌਕੇ ਤੇ ਜਿਹੜਾ ਹੁਣ ਸੱਤ ਤੋਂ ਅੱਠ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਚੰਗਾ ਆ ਗਿਆ ਵਾ।
ਚਵਾਈ ਭਾਜੀ ਬਹੁਤ ਚੰਗੀ ਲੱਗੀ ਜੇ ਮੈਂ ਨੂੰ।
ਅੱਛਾ ਜੀ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ ਕਰਮ ਵਾਲੀ ਨੂੰ।
ਹਾਂਜੀ
ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਲੈ ਜਾਊਗਾ ਭਰਾ ਤੇ ਦੁੱਧ ਚੰਗਾ ਕੱਢੀ ਜਾਊਗੀ।
ਹਾਂਜੀ,
ਬਾਈ ਜੀ ਮੁੱਲ ਇਹਦਾ ਹਰ?
ਵੇਖ ਲਓ ਵੀਰ ਜੀ, ਮੁੱਲ ਤੇ ਲੱਖ ਕਰਦੇ ਇਹ, ਕਰਾ ਦੋ ਮਾਨ ਜਿੰਨਾ ਕਰਾਉਣਾ ਏ।
ਅੱਛਾ ਜੀ।
ਵੇਖ ਲਓ ਵੱਡੀ ਮੈਂ ਆ, ਪਿੱਠ ਪੂੜਾ ਵੇਖੋ ਲੱਗਾ ਮੈਂ ਦਾ, ਬਾਡੀ ਵੇਖੋ ਮੈਂ ਦੀ ਕਿੱਡੀ ਸਾਫ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਮੈਂ ਆ ਭਾਜੀ, ਆ ਵੇਖ ਲਓ।
ਲਓ ਜੀ, ਬਾਕੀ ਪਿੱਠ ਪੂੜਾ ਤੇ ਕੱਦ ਕੁੱਦ ਨਾ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ ਤੇ ਚੱਡਾ ਚੁੱਡਾ ਵੀ ਬਹੁਤ ਹੀ ਜ਼ਿਆਦਾ ਬਾ ਕਮਾਲ ਆ। ਤੇ ਬਾਈ ਕਰੀਏ ਫਿਰ ਹਾਂ ਨਾ ਹੀ।
ਪਚਾਨਵੇਂ ਦੀ ਦੇ ਦਈਏ ਭਾਜੀ, ਨੱਬੇ ਪੂਰੇ ਦੀ ਦੇ ਦਾਂਗੇ।
ਹੋਰ ਕਰ ਦਈਏ, ਕਰ ਦਈਏ ਅੰਦਰ ਨੱਬੇ ਤੋਂ
ਕਰ ਦੋ ਜਿੰਨਾ ਕਰਨਾ ਜੀ।
ਦੋ ਛੱਡ ਦਈਏ।
ਦੇ ਦਾਂਗੇ ਭਾਜੀ ਅਠਾਸੀ ਹਜ਼ਾਰ ਦੀ ਮੈਂ।
ਅੱਛਾ ਜੀ।
ਬਾਕੀ ਵੇਖ ਲਓ ਭਾਜੀ ਮੈਂ ਗੱਡੀ ਆ,
ਠੀਕ ਹੈ, ਠੀਕ ਹੈ। ਲਓ ਜੀ, ਅਠਾਸੀ ਹਜ਼ਾਰ ਦੀ ਸੱਜਰ ਸੂਈ ਤੇ ਤੇਰਾਂ ਚੌਦਾਂ ਲੀਟਰ ਦੁੱਧ ਭਰੂਗੀ ਕਰਮ ਵਾਲੀ ਤੇ ਸੀਲ ਸਲੱਗ ਵੀ ਬਹੁਤ ਜ਼ਿਆਦਾ ਵਾ।
ਹੈ ਵੀ ਸੀਲ ਚੋਂ ਜੱਗੇ ਭਾਜੀ। ਇੱਧਰ ਵੇਖੋ, ਭਲਾ ਬੱਚਾ ਛੱਡੋ ਭਲਾ ਨਾ ਛੱਡੋ, ਭਾਵੇਂ ਇਸ ਤਰ੍ਹਾਂ ਪਸਮਾ ਲਓ।
ਅੱਛਾ ਜੀ।
ਹਾਂਜੀ
ਠੀਕ ਹੈ, ਠੀਕ ਹੈ। ਲਓ ਜੀ, ਇਹੋ ਜਿਹੇ ਪਸ਼ੂ ਜਿਹੜੇ ਬਹੁਤ ਘੱਟ ਲੱਭਦੇ, ਬਿਲਕੁਲ ਸ਼ਾਂਤ ਸੁਭਾਅ ਦੀ ਆ। ਬਾਈ ਦੂਜੇ ਦੂਜੇ ਨੰਬਰ ਤੇ
ਗਾੜੀ ਵੀਰ ਜੀ ਦੂਜਾ ਸੂਆ ਝੋਟੀ ਆ ਗਈ, ਇੱਧਰ ਵੇਖ ਲਓ।
ਗੱਭਣ ਏ?
ਹਾਂਜੀ ਭਾਜੀ, ਇਹ ਦਿਨ ਲੈਂਦੀ ਆ, ਇਹ ਹਫਤਾ ਆ, ਦਸ ਦਿਨ ਲੈਂਦੀ।
ਠੀਕ ਹੈ। ਲਓ ਜੀ, ਗੱਭਣ ਤਿਆਰ ਹੀ ਆ ਤੇ ਦੂਸਰਾ ਸੂਆ ਤੇ ਐਨ ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਝੋਟੀ ਆ ਗਈ। ਬਈ ਕਿੰਨਾ ਭਰਿਆ ਨੇ ਪਹਿਲੇ ਸੂਏ?
ਪਹਿਲੇ ਸੂਏ ਦਸ ਗਿਆਰਾਂ ਕਿਲੋ ਦੁੱਧ ਭਾਈ ਭਰਦੀ ਰਹੀ ਆ, ਐਰਕਾ ਬਾਰਾਂ ਤੇਰਾਂ ਕਿਲੋ ਦੁੱਧ ਝੋਟੀ ਭਰੂਗੀ।
ਅੱਛਾ ਜੀ, ਠੀਕ ਹੈ ਠੀਕ ਹੈ।
ਵੱਡੀ ਝੋਟੀ ਆ ਭਾਈ, ਕੱਦ ਵਜਨ ਵਾਲੀ ਇਹ ਵੀ।
ਲਓ ਜੀ, ਦਸ ਤੋਂ ਗਿਆਰਾਂ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਤੇ ਹੈ ਵੀ ਸਿੰਗਲ ਹੱਡੀ ਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਗਈਆਂ ਵਾ ਚੱਡੇ ਦੇ ਤੱਕ, ਜਿਹੜਾ ਹਵਾਨਾ ਵੀ ਚੰਗਾ ਬਣਾ ਜੂਗੀ ਤੇ ਪਿਓਰ ਮੋਹਰਾ ਨਸਲ ਦੇ ਵਿੱਚ ਸਿੰਗ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਰਿੰਗ ਸਿੰਗ ਲੱਗਾ ਪਿਆ ਵਾ।
ਬੰਦ।
ਅੰਦਰ ਕਿਉਂ ਵੀ ਲਾ ਕੇ ਪੁੱਛਾਂ ਕਿੱਲਾ। ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਦਿਖਾਉਂਦੇ ਆ, ਨੋਕ ਵਾਲਾ ਥਣ ਲੱਗਾ ਪਿਆ ਤੇ ਇਹਨੂੰ ਵੀ ਥਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਵੇਖੋ ਭਾਈ, ਵੱਡੀ ਝੋਟੀ ਹੈ, ਢਿੱਲਾਂ ਢੁੱਲਾਂ ਬੜੀਆਂ, ਕੱਦ ਵਜਨ ਵੇਖੋ ਝੋਟੀ ਦਾ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਲਓ ਜੀ, ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਹੈ ਤੇ ਥਣ ਵੀ ਕੱਲਾ ਕੱਲਾ ਲੱਗਾ ਜੇ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ। ਇਹਦਾ ਬਾਈ ਜੀ ਮੁੱਲ?
ਵੇਖ ਲਓ। ਮੁੱਲ ਤੇ ਇਹਦਾ ਵੀ ਪਚਾਨਵੇਂ ਕਰਦੇ ਜੇ, ਨੱਬੇ ਦੀ ਦੇ ਦਈਏ।
ਅੱਛਾ ਜੀ, ਇਹ ਵੀ ਕਰ ਦਈਏ ਹਾਂ ਨਾ ਜੀ।
ਅਠਾਸੀ ਦੀ ਭਲਾ ਕੋਈ ਵੀਰ ਆ ਲਾਏ, ਅਠਾਸੀ ਦੀ ਆ ਦੇ ਦਾਂਗੇ। ਬਾਕੀ ਮੌਕੇ ਤੇ ਮਾਨ ਜ਼ਰੂਰ ਕਰਾਂਗੇ, ਵੀਰ ਭਰਾ ਫੋਨ ਲਾਵੇ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਅਠਾਸੀ ਅਠਾਸੀ ਹਜ਼ਾਰ ਦੀਆਂ ਹੀ।
ਹਾਂਜੀ,
ਤੇ ਬਾਈ ਜੇ ਕੋਈ ਜੋੜਾ ਲੈ ਜੇ ਤੇ?
ਜੋੜਾ ਲਏ ਵੀਰ ਜੀ ਪਚਾਸੀ ਪਚਾਸੀ ਦਾ ਦੇ ਦਾਂਗੇ ਜੀ, ਜੋੜਾ ਲਏ।
ਠੀਕ ਆ। ਲਓ ਜੀ, ਜੇ ਕਿਸੇ ਵੀਰ ਭਰਾ ਦੇ ਜੋੜਾ ਜੋੜਾ ਫਿੱਟ ਆਉਂਦਾ ਤੇ ਪਚਾਸੀ ਪਚਾਸੀ ਹਜ਼ਾਰ ਦੀਆਂ ਵਾ ਬਾਈ।
ਹਾਂਜੀ,
ਤੀਜੇ ਨੰਬਰ ਤੇ?
ਇਹ ਵੀ ਭਾਈ ਗੱਭਣ ਮੈਂ ਜੇ।
ਅੱਛਾ ਜੀ,
ਹਾਂਜੀ, ਦਿਨ ਖੜਦੀ ਏ, ਹਫਤਾ ਲਾਏ, ਦਸ ਲੈ ਜੇ।
ਇਹ ਸੂਆ ਕਿੰਨਵਾਂ ਸੂਗੀ?
ਵੱਡੀ ਮੈਂ ਇਹ ਵੀ ਭਾਈ, ਕੱਦ ਵਜਨ ਵਾਲੀ।
ਸੂਆ ਭਾਜੀ?
ਸੂਆ ਕੋ ਵੀ ਤੀਜਾ ਲਾ ਲੇ, ਚੌਥਾ ਲਾ ਲੇ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ,
ਲਓ ਜੀ, ਆਪਣੀ ਸਮਝ ਦੇ ਸੁੱਟਦਾ ਨੇ।
ਬਾਕੀ ਬਾਡੀ ਬੂਡੀ ਸਾਫ ਆ ਮੈਂ ਦੀ ਭਾਜੀ।
ਠੀਕ ਆ ਠੀਕ ਆ। ਲਓ ਬਾਈ ਜੀ, ਆਪਣੀ ਸਮਝ ਦੇ ਨਾਲ ਬਾਈ ਕਹਿੰਦਾ ਕੋਈ ਤੀਜਾ ਲਾ ਲੇ, ਚੌਥਾ ਲਾ ਲੇ। ਬਾਈ ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਭਾਜੀ ਇਹ ਵੀ ਬਾਰਾਂ ਤੇਰਾਂ ਕਿਲੋ ਵਾਲੀ ਮੈਂ ਆ।
ਅੱਛਾ ਜੀ,
ਕਿੱਦਾਂ ਮੈਂ ਨਾ ਭਾਈ ਕੱਦ ਵਜਨ ਇਹੋ ਜਿਹੀਆਂ ਨੇ ਗਿਆਰਾਂ ਬਾਰਾਂ ਕਿਲੋ ਦੁੱਧ ਨਹੀਂ ਦੇਣਾ ਤੇ ਕਿੰਨੇ ਦੇਣਾ, ਵੇਖ ਲਓ।
ਕਿੰਨੇ ਦੇਣਾ? ਸਹੀ ਗੱਲ ਆ। ਲਓ ਜੀ, ਚੱਡਾ ਚੁੱਡਾ ਜਿਹੜਾ ਇਹਦਾ ਵੀ ਸਫਾਈਆਂ ਦੇ ਵਿੱਚ ਯਾਰ, ਥਣ ਇਹਨੂੰ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ ਤੇ ਬਾਕੀ ਕੱਦ ਕੁੱਦ ਵੀ ਬਹੁਤ ਹੀ ਚੰਗਾ ਆ ਗਿਆ ਤੇ ਹੈ ਵੀ ਸਿੰਗਲ ਹੱਡੀ।
ਥਣ ਲੇਵਾ ਵੇਖੋ। ਹਾਂ,
ਤੇ ਇਹਦਾ ਬਾਈ ਜੀ ਮੁੱਲ?
ਇਹਦਾ ਮੁੱਲ ਭਾਈ ਅੱਸੀ ਪਚਾਸੀ ਮਰਜ਼ੀ ਕਰੀਏ, ਛਿਹੱਤਰ ਹਜ਼ਾਰ ਦੀ ਮੈਂ ਹੀ ਦੇ ਦਾਂਗੇ।
ਅੱਛਾ ਜੀ, ਜੈਸ ਨੂੰ ਹੀ।
ਹਾਂਜੀ ਹਾਂਜੀ ਭਾਜੀ, ਤੋੜ ਵਾਲਾ ਕੰਮ ਜੀ ਇਹਦਾ।
ਠੀਕ ਆ। ਲਓ ਜੀ, ਛਿਹੱਤਰ ਹਜ਼ਾਰ ਦੀ ਗੱਭਣ ਤਿਆਰ
ਆ ਵੇਖੋ,
ਤੇ ਚਲੋ ਇਹ ਵੀ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ ਤੇ ਦੁੱਧ ਇਹ ਵੀ ਚੰਗਾ ਕੱਢੀ ਜਾਊਗੀ, ਕੱਦ ਕੁੱਦ ਜਿਹੜਾ ਚੰਗਾ ਵਾ।
ਦੂਜਾ ਸੂਆ ਵੱਛੀ ਆ ਗਈ ਭਾਜੀ, ਜਰਸੀ ਪਿਓਰ, ਠੰਡੀ ਧੀਰੀ।
ਠੀਕ ਆ। ਲਓ ਜੀ, ਜਰਸੀ ਆ ਗਈ ਐ, ਐਨ ਸੀਲੀਆਂ ਚੈੱਕ ਕਰੋ ਤੁਸੀਂ।
ਆ ਵੇਖੋ, ਥਣ ਵੇਖੋ ਲੱਗਾ ਭਾਜੀ, ਪੰਜਾਬ ਜਰਸੀ ਵੈੜ ਭਾਜੀ। ਆ ਵੇਖੋ,
ਠੀਕ ਆ ਠੀਕ ਆ। ਲਓ ਜੀ, ਅਗਲੀ ਸਾਈਡ ਤੋਂ ਚੈੱਕ ਕਰ ਸਕਦੇ, ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਤੋਰਾ ਤਾਰਾ ਵਿਖਾਈਏ ਵੱਛੀ ਦਾ ਭਾਜੀ।
ਪਿਓਰ ਆ ਗਈ ਜੇ ਪੰਜਾਬ ਦੀ ਜਰਸੀ, ਚੈੱਕ ਕਰ ਸਕਦੇ, ਫੇਸ ਜਿਹੜਾ ਬਹੁਤ ਹੀ ਚੰਗਾ ਐਨ ਬੋਦੀ ਵਾਲੀ ਤੇ ਨਿੱਕਾ ਜਿਹਾ ਫੇਸ ਹੈ। ਬਈ ਕਿੰਨਾ ਕੁ ਭਰੀ ਜਾਊਗੀ ਇਹ?
ਦੁੱਧ ਭਾਜੀ ਪਹਿਲੇ ਸੂਏ ਚੌਦਾਂ ਕਿਲੋ ਚਵਾਇਆ ਵੱਛੀ ਨੇ, ਐਰਕਾ ਵੀ ਜ਼ਿਆਦਾ ਨਹੀਂ ਤੇ ਪੰਦਰਾਂ ਸੋਲਾਂ ਚਵਾਈ ਜਾਵੇ ਬੜਾ ਹੈ।
ਅੱਛਾ ਜੀ, ਠੀਕ ਹੈ ਠੀਕ ਹੈ ਜੀ,
ਬਾਕੀ ਗਾੜੀਆਂ ਫੇਸ ਕੁਆਲਿਟੀ ਵਿਖਾ ਲਓ, ਨਿੱਕੇ ਨਿੱਕੇ ਕੰਨ ਭਾਜੀ, ਛੋਟਾ ਜਿਹਾ ਫੇਸ ਆ ਵੇਖੋ।
ਠੀਕ ਹੈ ਠੀਕ ਹੈ। ਲਓ ਜੀ, ਪਿਓਰ ਆ ਗਈ ਜੇ ਜਰਸੀ। ਚਲੋ ਇਹ ਵੀ ਕੋਈ ਚੰਗੀ ਸਾਂਭ ਵਾਲਾ ਲੈ ਜਾਊ ਤੇ ਚੰਗਾ ਦੁੱਧ ਕੱਢੀ ਜਾਊਗੀ। ਚੌਦਾਂ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਵਾ ਤੇ ਚੱਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਤੇ ਨਾੜਾਂ ਨੂੜਾਂ ਵੀ ਚੱਡੇ ਦੇ ਕਾਫੀ ਆ ਗਈਆਂ ਵਾ। ਇਹ ਲੈ ਜਾਊਗੀ ਦੋ ਚਾਰ ਦਿਨ?
ਹਾਂਜੀ ਭਾਜੀ, ਕੱਢ ਜੀ।
ਠੀਕ ਹੈ, ਠੀਕ ਹੈ। ਲਓ ਜੀ, ਦੋ ਚਾਰ ਦਿਨ ਲੈ ਜਾਊਗੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ, ਸੂਣ ਤੱਕ ਜਿਹੜਾ ਹਵਾਨਾ ਇਹ ਵੀ ਚੰਗਾ ਬਣਾ ਜਾਊਗੀ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਆ ਢਿੱਲਾਂ ਬਣੀਆਂ ਭਾਜੀ, ਇਹ ਬਣਨੀ ਬੜੀ ਵੱਛੀ।
ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਜੇ ਮਰਜ਼ੀ ਕਰੀਏ ਭਾਈ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਇਹਦਾ ਬਾਈ ਜੀ ਮੁੱਲ? ਅੱਛਾ ਜੀ, ਕਰ ਦਈਏ ਅੰਦਰ ਮੈਂ ਦੇਣਾ।
ਹਾਂਜੀ, ਦੋ ਹੀ ਛੱਡੀ, ਅੜਤਾਲੀ ਹਜ਼ਾਰ ਦੀ ਹਾਂ ਨਾ ਹੀ।
ਠੀਕ ਹੈ। ਲਓ ਜੀ, ਅੜਤਾਲੀ ਹਜ਼ਾਰ ਦੀ ਗੱਭਣ ਤਿਆਰ, ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਭਰੂਗੀ।
ਹਾਂਜੀ, ਬਾਕੀ ਪੰਜਾਬ ਜਰਸੀ ਭਾਜੀ ਲੱਭਦੀ ਘੱਟ ਆ ਥੋੜੀ ਜੀ, ਵੀਰਾਂ ਦੀ ਡਿਮਾਂਡ ਹੁੰਦੀ ਆ ਪੰਜਾਬ ਜਰਸੀ ਬੈਠ ਲੈਣ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਚਲੋ ਵੀ ਇਹ ਠੀਕ ਆ,
ਬਾਕੀ ਇਹਨਾਂ ਦੀ ਫੈਟ ਕੁਆਲਿਟੀ ਵੀ ਚੰਗੀ ਆ, ਸੀਲ ਠੰਡੀ, ਚਵਾ ਵੀ ਚੰਗਾ ਨਿਕਲੂ, ਥਣ ਵੇਖੋ ਲੱਗਾ ਸਪੈਸ਼ਲ।
ਠੀਕ ਆ, ਠੀਕ ਆ। ਲਓ ਜੀ, ਥਣ ਜਿਹੜਾ ਗੁਲਾਬੀ ਲੱਗਾ ਵਾ ਤੇ ਕੱਲਾ ਕੱਲਾ ਥਣ ਲੱਗਾ ਵਾ ਤੇ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ।
ਬਾਕੀ ਇਹੋ ਬੇਨਤੀ ਭਾਜੀ, ਗੱਬਣਾ ਪਾਸ ਕਰੋ, ਸੂਈ ਨੂੰ ਭਾਵੇਂ ਚਾਰ ਡੰਗ ਚਵੋ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਹਰ ਵਾਰੀ ਬਾਈ ਦੀ ਇਹੋ ਬੇਨਤੀ ਹੁੰਦੀ ਤੇ ਬਹੁਤ ਹੀ ਚੰਗੀ ਗੱਲ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।